ਜਾਣ ਦਿਆ, ਜੀਣ ਦੇ ਦਿਆ ਕਰ ਲੋਕਾਂ ਨੂੰ, ਠੀਕ ਆ ਨਾ? ਦੋ ਪਹਿਲੇ ਨੰਬਰ ਤੇ ਮੈਂ ਆਪਦੇ ਮਾਪਿਓ ਦਾ ਆਪਦੇ ਵਲੌਗਰਸ ਦੇ ਵਿੱਚ ਫੇਸ ਨਹੀਂ ਰਿਵੀਲ ਕੀਤਾ ਅੱਜ ਤੱਕ। ਇਹ ਕੌਣ ਹੁੰਦਾ ਫੇਸ ਰਿਵੀਲ ਕਰਨ ਵਾਲਾ? ਫਿਰ ਵੀ ਮੇਰੇ ਤੇ ਇਹ ਦੋ ਬੰਦਾ ਐਲੀਗੇਸ਼ਨ ਲਗਾ ਰਿਹਾ। ਐਡਾ ਮੈਂ ਕਹਿੰਦੀ ਯਾਰ ਤੂੰ ਬੰਦਾ ਇੱਕ ਦੇ ਦੇ, ਤੂੰ ਵਲੌਗ ਬਣਾਉਣ ਲੱਗ ਜਾ, ਇੰਨਾ ਦਮ ਨਹੀਂ ਹੈਗਾ। ਵੱਡੇ ਬੰਦਾ ਕੋਈ ਏਦਾਂ ਹੀ ਨਹੀਂ ਬੋਲਦਾ, ਅੱਕਿਆ ਹੋਇਆ ਬੋਲਦਾ। ਐ ਲੈਣੀ ਦੀ ਜਾਤ ਐ ਜੇ ਜੀਣ ਹੀ ਨਹੀਂ ਦਿੰਦੇ। ਤੇਰੀ ਇੰਨੀ ਚ ਦਮ ਨਹੀਂ ਹੈਗਾ ਤੂੰ ਮਰਦਾਂ ਨਾਲ ਪੰਗੇ ਲਵੇਂ। ਅੱਛਾ, ਮੈਨੂੰ ਫਿਰ ਤੋਂ ਮੌਕਾ ਮਿਲੇ, ਮੈਨੂੰ ਫਿਰ ਚਾਰ ਵਿਊ ਆਉਣ, ਲੈ ਲਈ ਇਹੋ ਜਿਹੇ ਵਿਊ ਦਿਆ। ਮਿਹਨਤ ਕਰਿਆ ਕਰ ਆਪਣੀ। ਸਿਰਫ ਰਿੰਪਲ ਦੀ ਗੱਲ ਕਰ ਰਹੀ ਹਾਂ, ਕਿਸੇ ਮੈਂ ਦੂਸਰੇ ਬੰਦੇ ਦੀ ਗੱਲ ਨਹੀਂ ਕਰ ਰਹੀ।
ਹੁਣ ਇੱਥੇ ਕਈ ਕਹਿ ਰਹੇ ਨੇ ਕਿ ਤੂੰ ਰਿੰਪਲ ਨੂੰ ਗਾਲਾਂ ਕਿਉਂ ਕੱਢ ਰਹੀ ਹੈ? ਸਭ ਤੋਂ ਪਹਿਲਾਂ ਤਾਂ ਇੱਕ ਖੱਚ ਬੰਦੇ ਲਈ ਮੈਂ ਕਹਿੰਦੀ ਹਾਂ ਮੂੰਹ ਤੇ ਮੇਰੇ ਗਾਲ ਹੀ ਹੈ, ਠੀਕ ਹੈ। ਮੈਂ ਜਦੋਂ ਆਪਦਾ ਵਧੀਆ ਵਲੌਗਿੰਗ ਕਰਦੀ ਸੀ ਯਾਰ, ਵਧੀਆ ਮੈਂ ਕਰ ਰਹੀ ਸੀ ਆਪਣਾ ਕੰਮ, ਇਹਨੇ ਕਿਉਂ ਟੰਗ ਅੜਾਈ?
ਲੋ ਜੀ ਮਿੱਤਰੋ, ਕਹਿੰਦੇ Rimple rimps ਦਾ ਤੇ Mehak Preet Kaur ਦਾ ਮੁੱਦਾ ਕਾਫੀ ਭਖ ਚੁੱਕਿਆ ਹੈ, ਜਿਸ ਨੂੰ ਲੈ ਕੇ ਕਹਿ ਲਓ ਕਿ Mehak Preet Kaur ਨੇ ਗਾਲਾਂ ਦੀ ਤਾਂ ਬਰਸਾਤ ਹੀ ਕਰਤੀ ਹੈ। ਕਹਿ ਲਓ ਕਿ ਇਹਨਾਂ ਦੇ ਲਾਈਵ ਦੇ ਵਿੱਚ 15 ਮਿੰਟ ਦੇ ਵਿੱਚ ਤੁਹਾਨੂੰ 100-200 ਤੋਂ ਪਲੱਸ ਗਾਲਾਂ ਮਿਲਣਗੀਆਂ। ਅਸਲ ਦੇ ਵਿੱਚ Rimple rimps ਨੇ ਕੀਤਾ ਸੀ ਇਹਨਾਂ ਨੂੰ ਟਰੋਲ ਕਾਫੀ ਵਾਰ, ਜੋ ਕਿ ਇਹਨਾਂ ਦੇ ਕੋਲੋਂ ਬਰਦਾਸ਼ਤ ਨਹੀਂ ਹੋਇਆ ਅਤੇ ਇਹਨਾਂ ਨੇ ਆਪਣੇ ਰੰਗ ਵਿਖਾ ਦਿੱਤੇ, ਜੋ ਕਿ ਲੋਕ ਕਹਿ ਰਹੇ ਨੇ, ਜਿਸ ਨੂੰ ਲੈ ਕੇ Mehak Preet Kaur ਨੇ ਬਹੁਤ ਹੀ ਜ਼ਿਆਦਾ ਰਿਪਲਾਈ ਕੀਤੇ। ਅਤੇ ਦੋਸਤੋ, Rimple rimps ਦੀ ਵੀ ਇੱਕ ਵਾਰੀ ਫੇਰ ਵੀਡੀਓ ਆ ਚੁੱਕੀ ਹੈ ਤੇ ਹੁਣ ਦੇਖਣਾ ਇਹ ਹੈ ਕਿ ਅੱਗੇ ਇਹਨਾਂ ਦਾ ਕੀ ਬਣਦਾ ਹੈ। ਫਿਲਹਾਲ ਦੋਸਤੋ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤਾਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।